ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਦੇਖੋ ਜੀ, ਆਪਾਂ ਤੁਹਾਨੂੰ ਨਾ ਲਾਈਨਿੰਗ ਵਾਲੀ ਬਾਂਹ ਦੀ ਕਟਿੰਗ ਕਰਨੀ ਦੱਸਾਂਗੇ ਵੀ ਆਪਾਂ ਲਾਈਨਿੰਗ ਵਾਲੀ ਬਾਂਹ ਦੀ ਕਟਿੰਗ ਕਿੱਦਾਂ ਕਰਨੀ ਆ, ਕਿੱਦਾਂ ਕਾਟਾਂ ਪਾਉਣੀਆਂ ਨੇ, ਕਿੱਦਾਂ ਆਪਾਂ ਬਾਂਹ ਦੀ ਲਾਈਨਿੰਗ ਦੀ ਕਟਿੰਗ ਕਰਨੀ ਆ। ਦੇਖੋ, ਸਭ ਤੋਂ ਪਹਿਲਾਂ ਇਹ ਕੱਪੜਾ ਆਪਣਾ ਜਿਹੜਾ ਨਾ ਕਮੀਜ਼ ਦੇ ਮੈਚਿੰਗ ਸੂਟ ਦੇ ਕਮੀਜ਼ ਦੇ ਸੈਂਟਰ, ਮਤਲਬ ਕਿ ਸਾਈਡ ਤੋਂ ਲਹਿੰਦਾ ਹੁੰਦਾ ਗਾ। ਸਭ ਤੋਂ ਪਹਿਲਾਂ ਆਪਾਂ ਇਹ ਦੇਖਣਾ ਵੀ ਦੇਖੋ ਜਿਵੇਂ ਇਹਦਾ ਪ੍ਰਿੰਟ ਆ, ਇਹਦੇ ਵਿੱਚ ਜਿਹੜੀਆਂ ਅੰਬੀਆਂ ਨੇ ਉੱਪਰ ਨੂੰ ਜਾਂਦੀਆਂ ਨੇ, ਉਹ ਦੋਵੇਂ ਪਾਸੇ ਸਹੀ ਹੋਣ। ਇਹ ਦੇਖਣ ਤੋਂ ਬਾਅਦ ਫੇਰ ਆਪਾਂ ਦੇਖੋ ਜੀ ਕੱਪੜੇ ਦੀ ਤਹਿ ਕਰਨੀ ਆ, ਤਾਂ ਕਿ ਜਿਹੜੀਆਂ ਆਪਣੀਆਂ ਬਾਂਹ ਦੀਆਂ ਕਾਟਾਂ ਨੇ, ਫਰੰਟ ਵਾਲੀਆਂ ਫਰੰਟ ਵਾਲੇ ਪਾਸੇ ਆਉਣ, ਬੈਕ ਵਾਲੀਆਂ ਬੈਕ ਵਾਲੇ ਪਾਸੇ। ਜੇ ਤੁਸੀਂ ਕੱਪੜੇ ਨੂੰ ਸਿੱਧਾ ਰੱਖਣਾ ਤਾਂ ਉਲਟਾ ਪਾਸਾ ਆਪਸ ਦੇ ਵਿੱਚ ਜੁੜਿਆ ਹੋਣਾ ਚਾਹੀਦਾ। ਠੀਕ ਆ ਜੀ, ਮਤਲਬ ਕਿ ਕੱਪੜੇ ਦਾ ਜਿਹੜੀ ਤਹਿ ਆ, ਇੱਕ ਪਾਸੇ ਆਪਸ ਦੇ ਵਿੱਚ ਜੁੜਨੀ ਚਾਹੀਦੀ। ਉਸ ਤੋਂ ਬਾਅਦ ਆਪਾਂ ਇਹਨੂੰ ਇਹ ਇਸ ਤਰ੍ਹਾਂ ਤਹਿ ਕਰ ਲੈਣੀ ਹੈ ਜੀ, ਚਾਰ ਤਹਿਆਂ 'ਚ, ਦੋਵੇਂ ਬਾਹਾਂ 'ਚ ਇਕੱਠੀਆਂ ਹੀ ਕਾਟਾਂ ਪਾਉਣੀਆਂ ਨੇ। ਆ ਲਓ ਜੀ, ਹੁਣ ਆਪਾਂ ਦੇਖੋ ਕੀ ਕਰਨਾ। ਬਾਂਹ ਦੀ ਕਟਿੰਗ ਕਰਨ ਖਾਤਰ ਮੇਰੀਆਂ ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਆ ਵੀ ਜਦੋਂ ਨਾ ਅਸੀਂ ਬਾਂਹ ਦੀ ਸਿਲਾਈ ਲਗਾਉਣੇ ਆ, ਸਾਡਾ ਕੱਪੜਾ ਵੱਧ ਘੱਟ ਜਾਂਦਾ। ਆਪਾਂ ਦੇਖੋ ਆ ਫਰੰਟ ਵਾਲਾ ਪੱਲਾ, ਫਰੰਟ ਵਾਲੇ ਪੱਲੇ ਦੇ ਵਿੱਚ ਆਪਣੀ ਦੇਖੋ ਜੀ ਫਰੰਟ ਵਾਲੀ ਕਾਟ ਹੁੰਦੀ ਆ ਜਿਹੜੀ, ਉਹ 1 ਇੰਚ ਦੀ ਪਾਈ ਹੋਈ ਆ ਤੇ ਬੈਕ ਵਾਲੀ ਪਿਛਲੇ ਪੱਲੇ 'ਚ ਪਾਈ ਆ ਉਹ 2 ਇੰਚ ਤੇ। ਇੰਨਾ ਹਿੱਸਾ ਆਪਣਾ ਸਿਲਾਈ ਦੇ ਵਿੱਚ ਚਲਿਆ ਜਾਂਦਾ। ਇੱਥੇ ਆ ਨਿਸ਼ਾਨ ਲਾਤਾ, ਇੱਥੇ ਇੰਚੀ ਟੇਪ ਰੱਖਾਂਗੇ। ਆਹ ਉਂਗਲ ਇੱਥੇ ਰੱਖਣੀ, ਇਹਦੇ ਨਾਲ ਆਪਾਂ ਇੰਚੀ ਟੇਪ ਘੁਮਾ ਦੇਣਾ। ਮੋਢਾ ਹੈਗਾ ਜੀ 9.5 ਇੰਚ, ਠੀਕ ਆ ਜੀ। ਵੀ ਬ੍ਰੈਸਟ ਦਾ ਸੂਟ ਆ ਇਹ। ਆਪਾਂ ਇੱਥੇ ਨਾ 9.5 ਇੰਚ ਆਪਣਾ ਮੋਢਾ ਆਇਆ ਗਾ। ਦੇਖੋ ਆਪਾਂ ਨਾ 9 ਇੰਚ, ਇਹ ਜਦੋਂ ਆਪਾਂ ਸਿਲਾਈ ਲਾਉਣ ਲੱਗਦੇ ਹੁੰਨੇ ਆ ਬਾਂਹ ਦੀ, ਤੁਸੀਂ ਉਦੋਂ ਵੀ ਨਾਪ ਸਕਦੇ ਹੋ। ਜੇ ਬਾਂਹ ਦਾ ਕੱਪੜਾ ਹਲਕਾ ਜਿਹਾ ਵਧੇ ਘਟੇ ਤਾਂ ਤੁਸੀਂ ਨਿਸ਼ਾਨੀ ਇੱਧਰ ਲਾ ਲਓ। ਆਪਾਂ ਇਹਨੂੰ ਅੱਧਾ ਇੰਚ ਘਟਾਉਣਾ। ਆ ਲਓ ਜੀ, 9 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਨੀਚੇ ਨੂੰ ਡਾਊਨ ਕਰਨਾ 3 ਇੰਚ ਹਰ ਇੱਕ ਸਾਈਜ਼ ਦੇ ਵਿੱਚ, ਬੱਚਿਆਂ ਦੇ ਸਾਈਜ਼ ਨੂੰ ਛੱਡ ਕੇ, ਹੈਵੀ ਸਾਈਜ਼ ਆ ਚਾਹੇ ਨਾਰਮਲ ਸਾਈਜ਼ ਆ, 3 ਇੰਚ ਨੀਚੇ ਨੂੰ ਡਾਊਨ ਕਰ ਲੈਣਾ। ਉਸ ਤੋਂ ਬਾਅਦ ਆਪਾਂ ਉੱਪਰ ਨਿਸ਼ਾਨ ਲਾਉਣਾ ਗਲਾਈ ਪਾਉਣ ਵਾਸਤੇ 2.5 ਇੰਚ ਤੇ। ਠੀਕ ਆ ਜੀ, ਆਹ ਹੋ ਗਿਆ ਆਪਣਾ ਐਕਸਟਰਾ ਕੱਪੜਾ। ਹੁਣ ਦੇਖੋ ਜਿਹੜਾ ਆਪਣਾ ਨਾ ਆਹ ਵਾਲਾ ਪੁਆਇੰਟ ਆ, ਇਹਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ, ਇਹ ਇਸ ਤਰ੍ਹਾਂ। ਇਸ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਨਾ ਇਹਦਾ ਇੱਥੇ ਇੰਚੀ ਟੇਪ ਰੱਖ ਕੇ ਇੱਥੇ ਤੱਕ ਹਾਫ ਕਰਨਾ, ਇੰਚੀ ਟੇਪ ਨੂੰ ਐਦਾਂ ਫੋਲਡ ਕਰਨਾ। ਇਹਦਾ ਅੱਧ ਹੋ ਗਿਆ, ਇੱਥੇ ਨਿਸ਼ਾਨ ਲਾਤਾ। ਆਪਾਂ ਕਮੀਜ਼ ਦੇ ਵਿੱਚ ਤੁਸੀਂ ਇਹ ਜ਼ਰੂਰ ਧਿਆਨ ਰੱਖਣਾ, ਜੇ ਤੁਸੀਂ ਜਿੰਨੇ ਇੰਚ ਦੀ ਕਾਟ ਪਾਉਣੇ ਹੋ, ਮੈਂ ਹਰ ਇੱਕ ਸਾਈਜ਼ ਦੇ ਸੂਟ ਦੇ ਵਿੱਚ 1 ਇੰਚ ਦੀ ਫਰੰਟ ਵਾਲੀ ਕਾਟ ਪਾਉਣੀ ਹੁੰਨੀ ਆ, ਇਸ ਕਰਕੇ ਆਪਾਂ ਬਾਂਹ 'ਚ ਵੀ ਉਨੀ ਹੀ ਕਾਟ ਪਾਉਣੀ ਆ, 1 ਇੰਚ ਦੀ, ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ। ਹੁਣ ਆਪਾਂ ਨਾ ਗਲਾਈ ਦੇਣੀ ਆ ਇਹ ਇਸ ਤਰ੍ਹਾਂ।
ਇੱਥੋਂ ਆਹ ਰੱਖ ਕੇ ਚਾਕ, ਇਹ ਆ ਦੇਖੋ, ਇੱਥੋਂ ਨਾ ਗੋਲ ਘੁਮਾ ਦੇਣਾ ਜਿੱਥੇ ਆਪਾਂ 2.5 ਇੰਚ ਨਿਸ਼ਾਨ ਲਾਇਆ, ਇਸ ਤਰ੍ਹਾਂ। ਆ ਦੇਖੋ, ਇਹ ਇਸ ਤਰ੍ਹਾਂ। ਐਸੇ ਤਰ੍ਹਾਂ ਹੀ ਜੀ ਆਪਾਂ ਫਰੰਟ ਵਾਲੀ ਕਾਟ ਪਾ ਦੇਣੀ ਆ। ਇਹਨੂੰ ਆਪਾਂ ਇਹ ਇੱਥੇ 2.5 ਇੰਚ ਜਿੱਥੇ ਨਿਸ਼ਾਨ ਲਾਇਆ ਸੀ, ਇੱਥੇ ਲਿਆ ਕੇ ਆਪਾਂ ਖਤਮ ਨਹੀਂ ਕਰਨਾ, ਇੱਥੋਂ ਵੀ ਆਪਾਂ ਇਦਾਂ ਗੋਲ ਘੁਮਾ ਦੇਣਾ। ਜੇ ਨਹੀਂ ਘੁਮਾਵਾਂਗੇ ਤਾਂ ਸਿਲਾਈ ਲਾਉਣ ਤੋਂ ਬਾਅਦ ਇੱਥੇ ਨਾ ਬੁਲਬੁਲਾ ਜਿਹਾ ਬਾਹਰ ਨੂੰ ਆਉਣ ਲੱਗ ਜਾਂਦਾ। ਹੁਣ ਇਸ ਤੋਂ ਬਾਅਦ ਦੇਖੋ, ਜਿੰਨੀ ਤੁਹਾਡੀ ਮੂਹਰੀ ਆ, ਇਹਨਾਂ ਦੀ ਮੂਹਰੀ ਹੈਗੀ ਆ ਦੇਖੋ ਜੀ 6 ਇੰਚ ਤਿਆਰ, ਆਪਾਂ 8 ਇੰਚ 2 ਇੰਚ ਐਕਸਟਰਾ ਕੱਪੜਾ, ਇਹਨੂੰ ਆਪਾਂ ਇਹ ਆ ਦੇਖੋ ਕੱਪੜਾ ਇੱਥੇ ਇਹ ਇਸ ਤਰ੍ਹਾਂ ਮਿਲਾ ਕੇ ਜਿਹੜਾ ਐਕਸਟਰਾ ਕੱਪੜਾ, ਫਿਟਿੰਗ ਵਾਲੀ ਸਾਈਡ ਸਿਲਾਈ ਆਹ ਵਾਲੀ ਹੈ ਜੀ, ਇਹ ਆਪਾਂ ਹਲਕੀ ਜਿਹੀ ਲਾਵਾਂਗੇ ਕਿਉਂਕਿ ਆਪਾਂ ਕੱਪੜੇ ਦੇ ਸਿੱਧੇ ਪਾਸੇ ਮਾਰਕਿੰਗ ਕੀਤੀ ਹੈ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਵੇ। ਇੱਥੋਂ ਇਸ ਤਰ੍ਹਾਂ ਸਿੱਧੀ ਕਟਿੰਗ, ਇੱਥੋਂ ਇਹ ਆ ਲਓ ਜੀ, ਆ ਪੈ ਗਈ ਆਪਣੀ ਕਾਟ ਬਾਂਹ ਦੀ ਗਲਾਈ। ਆ ਐਕਸਟਰਾ ਕੱਪੜੇ ਦੀ ਕਟਿੰਗ ਜੀ ਤੁਸੀਂ ਚਾਹੇ ਪਹਿਲਾਂ ਕਰ ਲਓ, ਚਾਹੇ ਤੁਸੀਂ ਸਾਰੇ ਬਾਂਹ ਦੀ ਸਿਲਾਈ ਕਰਨ ਤੋਂ ਬਾਅਦ। ਆ ਹੋ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਦੋ ਪੱਲੇ ਆਪਾਂ ਨੀਚੇ ਛੱਡ ਦੇਣੇ ਆ, ਇਹ ਇਸ ਤਰ੍ਹਾਂ ਦੋ ਪੱਲੇ ਆਪਾਂ ਚੱਕਣੇ ਆ। ਦੇਖੋ ਨਾ, ਜੇ ਆਹ ਵਾਲੀ ਜਿਹੜੀ ਇਹ ਕੱਪੜਾ ਇਹ ਆਪਸ 'ਚ ਸਹੀ ਨਹੀਂ ਮਿਲਿਆ ਹੋਊਗਾ ਤਾਂ ਤੁਹਾਡੀ ਇੱਕ ਕਾਟ ਅੱਗੇ ਚਲੀ ਜਾਊ, ਇੱਕ ਪਿੱਛੇ। ਆਹ ਦੇਖੋ, ਆਹ ਉਲਟਾ ਪਾਸਾ ਇਹ ਆਪਸ ਦੇ ਵਿੱਚ ਮਿਲਿਆ ਹੋਣਾ ਚਾਹੀਦਾ, ਚਾਹੇ ਉਲਟਾ ਚਾਹੇ ਸਿੱਧਾ, ਕੱਪੜੇ ਦੀ ਯਾਨੀ ਕਿ ਤਹਿ ਸਹੀ ਹੋਣੀ ਚਾਹੀਦੀ ਆ। ਆਹ ਪਾਤੀ ਦੇਖੋ ਜੀ ਆਪਾਂ ਫਰੰਟ ਵਾਲੀ ਕਾਟ। ਆ ਲਓ ਜੀ, ਇਸ ਤਰ੍ਹਾਂ ਹੋ ਜਾਂਦੀ ਹੈ ਜੀ ਬਾਂਹ ਦੀ ਕਟਿੰਗ। ਬਾਂਹ ਦੀ ਲੰਬਾਈ ਦੇਖੋ, ਜਿੰਨੀ ਤੁਹਾਡੀ ਬਾਂਹ ਤਿਆਰ ਹੁੰਦੀ ਹੈਗੀ, ਦੇਖੋ ਜਿੱਦਾਂ ਇਹਨਾਂ ਦੀ ਬਾਂਹ 17 ਇੰਚ ਤਿਆਰ ਆ, ਉਦੋਂ ਤੁਸੀਂ 3 ਇੰਚ ਐਕਸਟਰਾ ਕਟਿੰਗ ਕਰਨੀ ਆ। ਆਪਾਂ 20 ਇੰਚ ਤੇ ਕਟਿੰਗ ਕੀਤੀ ਹੈ। ਆਹ ਲਓ ਜੀ, ਆਹ ਹੋ ਗਈ ਆਪਣੀ ਬਾਂਹ ਦੀ ਕਟਿੰਗ। ਹੁਣ ਆਪਾਂ ਲਾਈਨਿੰਗ ਦੀ ਕਟਿੰਗ ਕਿੱਦਾਂ ਕਰਨੀ ਆ, ਦੇਖੋ ਆਹ ਜਿਹੜਾ ਨਾ ਜਦੋਂ ਆਪਾਂ ਕਮੀਜ਼ ਦੀ ਲਾਈਨਿੰਗ ਕਟਿੰਗ ਕਰਦੇ ਹੁੰਨੇ ਆ ਤਾਂ ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਉਹ ਵਾਲਾ ਕੱਪੜਾ ਆਪਾਂ ਨਾ ਬਾਂਹ ਦੀ ਲਾਈਨਿੰਗ ਦੇ ਵਿੱਚ ਆਪਾਂ ਜੋੜ ਪਾ ਸਕਦੇ ਆ। ਆ ਦੇਖੋ, ਜਿਹੜੀਆਂ ਨਾ ਦੋਵੇਂ ਕੰਨੀਆਂ ਸੀਗੀਆਂ ਇਸ ਤਰ੍ਹਾਂ ਲਾਈਨਿੰਗ ਦੀਆਂ, ਕੰਨੀ ਨੂੰ ਨਾ ਆਪਾਂ ਕੰਨੀ ਦੇ ਉੱਪਰ ਧਰ ਕੇ ਐਦਾਂ ਸਿਲਾਈ ਲਗਾ ਲਈ, ਠੀਕ ਹੈ ਜੀ। ਫਿਰ ਉਹ ਕੀ ਹੁੰਦਾ, ਜਿਹੜਾ ਜੋੜ ਪਾਉਣੇ ਹੁੰਦੇ ਆ ਉਹ ਆਪਣੀ ਸਕਿਨ ਤੇ ਚੁਭਦਾ ਨਹੀਂ ਹੈਗਾ। ਇਸ ਤਰ੍ਹਾਂ ਜੋੜ ਪਾਉਣ ਤੋਂ ਬਾਅਦ ਆਪਾਂ ਕੱਪੜੇ ਨੂੰ ਐਦਾਂ ਡਬਲ ਤਹਿ ਕਰ ਲੈਣਾ। ਡਬਲ ਤਹਿ ਕਰਕੇ ਇਹ ਆ ਲਓ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਆਪਾਂ ਉੱਪਰ ਰੱਖ ਕੇ ਇਹ ਇਸ ਤਰ੍ਹਾਂ ਕੋਈ ਆਪਾਂ ਲਾਈਨਿੰਗ ਜ਼ਿਆਦਾ ਕਟਿੰਗ ਨਹੀਂ ਕਰਨੀ ਹੈਗੀ, ਕੋਈ ਲਾਈਨਿੰਗ ਆਪਾਂ ਘੱਟ ਨਹੀਂ ਕਟਿੰਗ ਕਰਨੀ। ਬਸ ਆਪਾਂ ਜਿਹੜੀ ਕੈਂਚੀ ਹੈ ਬਾਹਰ ਰੱਖਣੀ ਆ ਕੱਪੜੇ ਤੋਂ। ਕਈ ਮੇਰੀਆਂ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਲਾਈਨਿੰਗ ਆਪਾਂ ਜ਼ਿਆਦਾ ਨਹੀਂ ਕਟਿੰਗ ਕਰਨੀ ਹੈਗੀ, ਨਹੀਂ ਲਾਈਨਿੰਗ ਨੂੰ ਖਿੱਚ ਪਊ। ਨਹੀਂ ਜੀ, ਜਦੋਂ ਆਪਾਂ ਜ਼ਿਆਦਾ ਲਾਈਨਿੰਗ ਕਟਿੰਗ ਕਰਾਂਗੇ ਨਾ, ਫਿਰ ਆਪਣੇ ਕਮੀਜ਼ ਦੇ ਅੰਦਰ ਲਾਈਨਿੰਗ ਵਾਲਾ ਜਿਹੜਾ ਕੱਪੜਾ ਗਾ ਉਹ ਇਕੱਠਾ ਹੋਣ ਲੱਗ ਜਾਂਦਾ ਗਾ। ਆਹ ਲਓ ਜੀ, ਆਹ ਹੋ ਗਈ ਦੇਖੋ ਆਪਣੀ ਲਾਈਨਿੰਗ ਦੀ ਕਟਿੰਗ। ਇੱਥੋਂ ਆਪਣੀ ਲਾਈਨਿੰਗ ਜੁਆਇੰਟ ਸੀਗੀ। ਆਪਾਂ ਲਾਈਨਿੰਗ ਨੂੰ ਕਰ ਲੈਣਾ ਅਲੱਗ-ਅਲੱਗ। ਆ ਦੇਖੋ ਜਿੱਦਾਂ ਆਹ ਵਾਲੀ ਲਾਈਨਿੰਗ ਆ, ਇਹ ਜਦੋਂ ਆਪਾਂ ਲਾਈਨਿੰਗ ਅਟੈਚ ਕਰਨੀ ਹੈ ਧਿਆਨ ਰੱਖਣਾ। ਦੇਖੋ ਆ ਫਰੰਟ ਵਾਲੀ ਕਾਟ ਆ ਗਈ, ਆ ਬੈਕ ਵਾਲੀ ਆ ਗਈ। ਆ ਦੇਖੋ ਆ ਫਰੰਟ ਵਾਲੀ ਕਾਟ ਨੂੰ ਇਸ ਤਰ੍ਹਾਂ ਫਰੰਟ ਵਾਲੀ ਕਾਟ ਦੇ ਨਾਲ ਇਸ ਤਰ੍ਹਾਂ ਜੋੜ ਦੇਣਾ। ਇਹ ਨਾ ਹੋਵੇ ਵੀ ਆਪਾਂ ਬਿਨਾਂ ਦੇਖੇ ਲਾਈਨਿੰਗ ਅਟੈਚ ਕਰ ਲਈਏ ਤੇ ਬਾਅਦ ਵਿੱਚ ਆਪਾਂ ਨੂੰ ਪਤਾ ਲੱਗੇ ਵੀ ਇਹ ਕਾਟ ਉੱਧਰ ਜਾਂਦੀ ਸੀ, ਫਿਰ ਆਪਣੀ ਸਾਰੀ ਲਾਈਨਿੰਗ ਖਰਾਬ ਹੋਊਗੀ। ਆ ਦੇਖੋ ਐਕਸਟਰਾ ਕੱਪੜੇ ਦੀ ਮੈਂ ਕਟਿੰਗ ਕਰਤੀ, ਜਿਹੜਾ ਹਲਕਾ ਜਿਹਾ ਜ਼ਿਆਦਾ ਕੱਟਿਆ ਹੋਇਆ ਸੀ। ਲਓ ਜੀ, ਇਸ ਤਰ੍ਹਾਂ ਦੇਖੋ ਆਪਾਂ ਨਾ ਵੱਡੇ ਵਖੇ ਦੇ ਨਾਲ ਇੱਥੋਂ ਤੋਂ ਲੈ ਕੇ ਸਾਰੇ ਤੁਸੀਂ ਨਾ ਵੱਡੇ ਵਖੇ ਦੇ ਨਾਲ ਸਿਲਾਈ ਕਰ ਲੈਣੀ ਆ। ਉਹਦੇ ਨਾਲ ਕੀ ਹੁੰਦਾਗਾ, ਜਦੋਂ ਆਪਾਂ ਬਾਂਹ ਜੜਦੇ ਆ ਤਾਂ ਆਪਣਾ ਜਿਹੜਾ ਲਾਈਨਿੰਗ ਵਾਲਾ ਕੱਪੜਾ ਉਹ ਬਿਲਕੁਲ ਵੀ ਹਿੱਲਦਾ ਨਹੀਂ ਹੈਗਾ ਤੇ ਤੁਸੀਂ ਬੇਫਿਕਰ ਹੋ ਕੇ, ਜਿੱਦਾਂ ਕੋਈ ਕੱਪੜਾ ਜ਼ਿਆਦਾ ਸਿੰਥੈਟਿਕ ਹੁੰਦਾ ਤਾਂ ਤੁਹਾਡੀ ਕੱਪੜਾ ਹਿੱਲੂ ਨਹੀਂ, ਨਾ ਲਾਈਨਿੰਗ ਦਾ ਤੇ ਨਾ ਹੀ ਬਾਂਹ ਦਾ, ਤੇ ਤੁਸੀਂ ਬੇਫਿਕਰ ਹੋ ਕੇ ਬਾਂਹ ਨੂੰ ਕਮੀਜ਼ ਦੇ ਨਾਲ ਅਟੈਚ ਕਰ ਸਕਦੇ ਹੋਗੇ। ਆ ਲਓ ਜੀ, ਆ ਹੋ ਗਈ ਆਪਣੀ ਬਾਂਹ ਦੀ ਕਟਿੰਗ ਤੇ ਤੁਹਾਨੂੰ ਇਹਦੇ ਨਾਲ ਆਪਾਂ ਨਾਪ ਕੇ ਵੀ ਦਿਖਾਉਣੇ ਆਗੇ। ਆ ਦੇਖੋ ਇੱਥੇ ਆਪਣਾ ਨਿਸ਼ਾਨ ਆ ਨਾ, ਇਹ ਆ ਦੇਖੋ ਤੁਹਾਨੂੰ ਉਲਟਾ ਕਰਕੇ ਦਿਖਾਉਣੇ ਆ। ਇਹ ਇਸ ਤਰ੍ਹਾਂ ਇੱਥੇ ਆ ਨਾ ਨਿਸ਼ਾਨ ਆਪਣਾ ਫਿਟਿੰਗ ਵਾਲਾ, ਇਹ ਆ ਦੇਖੋ ਇਸ ਤਰ੍ਹਾਂ ਆਪਣਾ ਜੋ ਸਿਲਾਈ ਲਗਾਵਾਂਗੇ ਆਪਣਾ ਜਿਹੜਾ ਬਾਂਹ ਦਾ ਕੱਪੜਾ ਉਹ ਬਿਲਕੁਲ ਵੀ ਵਧੂ ਘਟੂਗਾ ਨਹੀਂ। ਇੰਨਾ ਹਿੱਸਾ ਉੱਪਰ ਰੱਖਣਾ ਆਪਾਂ ਸਿਲਾਈ ਵਾਲਾ। ਆ ਦੇਖੋ ਇਸ ਤਰ੍ਹਾਂ ਆ ਆਪਣੀ ਹੋ ਗਈ ਕਮੀਜ਼ ਦੀ ਸਾਈਡ ਸਿਲਾਈ। ਇੱਥੋਂ ਆਪਾਂ ਇੱਥੇ ਤੱਕ ਆਪਾਂ ਨਿਸ਼ਾਨ ਲਾਇਆ ਜਿੱਥੇ ਤੱਕ ਕਾਟ ਪਾਈ ਆ, ਬਿਲਕੁਲ ਵੀ ਆਪਣਾ ਕੱਪੜਾ ਵਧੂ ਘਟੂਗਾ ਨਹੀਂ। ਜੇ ਤੁਹਾਨੂੰ ਆਪਣਾ ਤਰੀਕਾ ਬਾਂਹ ਕਟਿੰਗ ਕਰਨ ਦਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।